ਸੀ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਕੁਝ ਲੜਕੇ ਨੇ ਜਿਨ੍ਹਾਂ ਕੋਲ ਵੈਪਨ ਹੈ ਔਰ ਇੱਥੇ ਟਾਰਗੇਟ ਕਿਲਿੰਗ ਕਰਨ ਨੂੰ ਫਿਰਦੇ ਨੇ। ਤਾਂ ਉਹਦੇ ਵਿੱਚੋਂ ਫਿਰ ਅਸੀਂ ਉਹ ਜਦੋਂ ਲੜਕੇ ਫੜੇ, ਉਹਨਾਂ ਕੋਲੋਂ ਦੋ ਸਾਨੂੰ ਚਾਈਨੀਜ਼ ਥਰਟੀ ਪਿਸਟਲ ਮਿਲੇ। ਤਾਂ ਦੋ ਥਰਟੀ ਚਾਈਨੀਜ਼ ਮਿਲਣੇ ਬੜੀ ਵੱਡੀ ਗੱਲ ਸੀ। ਕਿਵੇਂ ਫਿਰ ਪਤਾ ਲੱਗਿਆ ਵੀ ਇਹਨਾਂ ਦਾ ਕੌਣ ਹੈਂਡਲਰ ਹੈ ਔਰ ਉਹ ਕੀ ਚੀਜ਼ ਹੈ। ਫਿਰ ਇਹਦੇ ਪਿੱਛੇ ਜਾਂਦੇ ਜਾਂਦੇ ਪਤਾ ਲੱਗਿਆ ਵੀ ਜੇਲ੍ਹ 'ਚ ਬੈਠਾ ਇੱਕ ਗੈਂਗਸਟਰ ਹੈ ਜਿਹੜਾ ਇਹਦੇ ਪਿੱਛੇ ਸਾਰਿਆਂ ਨੂੰ ਇਹਨਾਂ ਨੂੰ ਦੱਸ ਰਿਹਾ ਕਿਵੇਂ ਹੈ। ਫਿਰ ਉਹਨੂੰ ਗੈਂਗਸਟਰ ਨੂੰ ਲਿਆਂਦਾ ਗਿਆ। ਉਹਦੀ ਪੁੱਛਗਿੱਛ ਔਰ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਹਦੇ ਕੋਲ ਇੱਕ ਆਸਟਰੀਆ ਮੇਡ ਗਲੌਕ ਹੈ। ਤਾਂ ਉਹਦੇ ਨਾਲ ਫਿਰ ਟੀਮ ਨੇ ਨਾਲ ਦੀ ਨਾਲ ਰਿਸਪੌਂਡ ਕੀਤਾ। ਜਦੋਂ ਲਿਆ ਕੇ ਚੈੱਕ ਕੀਤਾ ਤਾਂ ਉਸ ਬੰਦੇ ਨੇ, ਕਿਉਂਕਿ ਕ੍ਰਿਮੀਨਲ ਹੈ, ਮਲਟੀਪਲ ਐਫ ਆਈ ਆਰਸ ਨੇ ਉਹਦੇ, ਤਾਂ ਉਹ ਪਹਿਲਾਂ ਹੀ ਪਿਸਟਲ ਦੇ ਵਿੱਚ ਲੋਡਡ ਸੀ। ਉਹਨੇ ਆ ਕੇ ਜਦੋਂ ਰਿਕਵਰ ਕਰਾਉਣ ਲੱਗਾ, ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਪੁਲਿਸ ਪਾਰਟੀ ਨੇ ਬੜਾ ਇੰਟੈਲੀਜੈਂਸ ਨਾਲ ਆਪਣੇ ਆਪ ਨੂੰ ਬਚਾਇਆ। ਇੱਕ ਤੇ ਪੱਗ 'ਚ ਫਾਇਰ ਵੱਜਿਆ ਬਹੁਤ ਕਲੋਜ਼ ਰੇਂਜ 'ਚੋਂ, ਔਰ ਜਦੋਂ ਕ੍ਰਾਸ ਫਾਇਰ ਦੇ ਵਿੱਚ ਹੋਇਆ ਤਾਂ ਉਹਦੀ ਲੱਤ 'ਚ ਫਾਇਰ ਵੱਜਿਆ। ਨਾਲ ਦੀ ਨਾਲ ਅਕੋਰਡਿੰਗ ਟੂ ਐਸਓਪੀ ਉਹਨੂੰ ਹਸਪੀਟਲ ਮੂਵ ਕੀਤਾ ਗਿਆ, ਕੰਟਰੋਲ ਰੂਮ ਤੇ ਇਨਫੋਰਮ ਕੀਤਾ ਗਿਆ, ਸਾਰੇ ਕੰਸਰਨਡ ਐਸਐਚਓਜ਼ ਨੂੰ ਇੱਥੇ ਭੇਜਿਆ ਗਿਆ ਔਰ ਹੁਣ ਇੱਥੇ ਅਸੀਂ ਫੋਰੈਂਸਿਕ ਦੀ ਟੀਮਸ ਬੁਲਾ ਲਈਆਂ ਨੇ। ਔਰ ਤੁਸੀਂ ਜਿਵੇਂ ਦੇਖਿਆ ਹੀ ਹੈ ਕਿ ਜਿਹੜਾ ਗਲੋਕ ਪਿਸਟਲ ਹੈ ਉਹ ਇੱਥੋਂ ਇੱਕ ਹੋਰ ਰਿਕਵਰ ਹੋ ਗਿਆ। ਹੁਣ ਟੋਟਲ ਇਸ ਕੇਸ 'ਚ ਤਿੰਨ ਹੋ ਗਏ ਨੇ। ਹੁਣ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਦੇਖਾਂਗੇ ਕਿ ਇਹ ਕਿਉਂ ਇੱਥੇ ਰੱਖੇ ਗਏ, ਕਿਹਦੇ ਨਾਲ ਇਹਨਾਂ ਦੀ ਕੋਈ ਰੰਜਿਸ਼ ਹੈ ਜਾਂ ਕੋਈ ਟਾਰਗੇਟ ਕਿਲਿੰਗ ਹੈ। ਉਹ ਸਾਰੀਆਂ ਚੀਜ਼ਾਂ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਸ ਚੀਜ਼ ਨੂੰ ਕਰੈਕਟ ਕੀਤਾ ਜਾਊਗਾ ਔਰ ਸਾਰਾ ਜਿਹੜਾ ਦਾ A to Z ਹੈ ਉਹਦਾ ਪਰਦਾਫਾਸ਼ ਕੀਤਾ ਜਾਊਗਾ ਜੀ।
ਸਰ, ਕੋਈ ਉਹਨਾਂ ਦਾ ਅਪਰਾਧਿਕ ਮਾਮਲਾ ਜਾਂ ਕਿਵੇਂ ਉਰੇ ਕੋਈ ਇਨਕਾਊਂਟਰ ਦੀ ਗੋਲੀ 'ਚ ਉਹਨਾਂ ਦਾ ਕੋਈ ਨੁਕਸਾਨ ਕਿੰਨਾ ਕੁ ਹੋਇਆ ਜਿਹੜੇ ਅਪਰਾਧੀ ਉਰੇ ਫੜੇ ਗਏ ਨੇ?
ਜੀ, ਇੱਥੇ ਸਰ ਇੱਕ ਅਪਰਾਧੀ ਸੀਗਾ ਜੀ, ਉਹਦੇ ਪੈਰ 'ਚ ਗੋਲੀ ਵੱਜੀ ਹੈ, ਲੱਤ 'ਚ, ਐਂਡ ਉਹਨਾਂ ਤੇ ਪਹਿਲਾਂ ਮਲਟੀਪਲ ਐਫ ਆਈ ਆਰਸ ਹੈਗੀਆਂ ਨੇ ਔਰ ਉਹ ਬੜੇ ਹਾਈ ਪ੍ਰੋਫਾਈਲ ਗੈਂਗਸਟਰਸ ਦੇ ਨਾਲ ਡਾਇਰੈਕਟ ਇਨ ਕੰਟੈਕਟ ਵਿੱਚ ਨੇ। ਤਾਂ ਅਸੀਂ ਉਹ ਸਾਰੀ ਚੀਜ਼ ਸਾਹਮਣੇ ਲੈ ਕੇ ਆਵਾਂਗੇ।
ਅ, ਸਰ, ਜਿਹਦੇ ਕਾਊਂਟਰ 'ਚ ਗੋਲੀ ਲੱਗੀ ਹੈ, ਉਹਦਾ ਨਾਮ ਕੁਛ ਪਤਾ ਲੱਗਿਆ?
ਉਹਦਾ ਨਾਮ ਮਨਿੰਦਰ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲਾ ਸਰ?
ਮਨਿੰਦਰ ਕਿੱਥੋਂ ਦਾ ਰਹਿਣ ਵਾਲਾ? ਮੋਹਾਲੀ ਦਾ ਰਹਿਣ ਵਾਲਾ ਜੀ।
ਸਰ, ਅੱਗੇ ਵੀ ਕੋਈ ਅਪਰਾਧਿਕ ਮਾਮਲੇ ਇਸ ਤਰੀਕੇ ਦੇ ਕਰਦੇ ਨੇ?
ਜੀ ਜੀ ਹੈਗੇ ਜੀ, ਹੈਗੇ ਹੈਗੇ।
ਠੀਕ ਹੈ।
ਇਹਦਾ ਨਾਮ ਹੈਗਾ ਮਨਿੰਦਰ ਸਿੰਘ ਸਨ of Tarlochan Singh ਅਤੇ ਇਹਨਾਂ ਦੀ ਏਜ ਹੈ ਥਰਟੀ ਵਨ ਈਅਰ, ਮੇਲ ਨੇ। ਇਹ ਸਾਡੇ ਕੋਲ ਆਏ ਸੀ ਨਾਈਨ ਏ ਐਮ ਅੱਜ ਸਵੇਰੇ ਅਤੇ ਇਹਨਾਂ ਦੇ ਫਾਇਰ ਆਰਮ ਇੰਜਰੀ ਸੀਗੀ, ਗਨ ਸ਼ੋਟ, ਅਤੇ ਇੱਥੇ ਰਿਮਾਂਡ 'ਤੇ ਸੀ ਪੇਸ਼ੈਂਟ ਅਤੇ ਉਸ ਟਾਈਮ ਕਲੈਸ਼ ਹੋਇਆ ਹੈਗਾ ਵਿਦਇਨ ਸੀ ਆਈ ਏ ਸਟਾਫ ਸੰਗਰੂਰ ਦੇ।
ਕਿਸ ਤਰ੍ਹਾਂ ਦੀ ਪੇ- ਹਾਲਤ ਆ ਹੁਣ ਪੇਸ਼ੈਂਟ?
ਪੇਸ਼ੈਂਟ ਟਰੀਟਮੈਂਟ ਦੇ ਚੁੱਕੇ ਹਾਂ ਅਸੀਂ, ਐਕਸਰੇ ਲਈ ਚਲਾ ਗਿਆ ਹੈਗਾ ਅਤੇ ਗੋਲੀ ਹਜੇ ਕਹਿ ਨਹੀਂ ਸਕਦੇ ਹੈਗੇ।
ਗੋਲੀ ਲੱਗੀ ਹੋਈ ਹੈ? ਕਿੱਥੋਂ ਫੱਟੜ, ਕਿੱਥੇ ਹੈ ਜੀ, ਸੱਟ ਕਿੱਥੇ?
ਇਹ ਰਾਈਟ ਲੈਗ 'ਤੇ ਹੈ, ਲੱਗਿਆ ਹੈਗਾ, ਵੂੰਡ ਹੈਗਾ, ਬਟ ਐਕਸਰੇ ਤੋਂ ਬਾਅਦ ਕਨਫਰਮ ਹੋਏਗਾ ਕਿ ਪੈਲਟਸ ਵਗੈਰਾ ਤਾਂ ਨਹੀਂ ਹੈ।
ਠੀਕ ਹੈ।